ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ, ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਸਾਹਮਣੇ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਬਿਕਰਮ ਮਜੀਠੀਆ ਸਣੇ ਅਕਾਲੀ ਦਲ ਨੂੰ। ਦਰਅਸਲ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਸੀ, ਜਿਸ ਤੋਂ ਬਾਅਦ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਚੱਲ ਰਹੇ ਨੇ ਬਿਕਰਮ ਮਜੀਠੀਆ ਤੇ ਹੁਣ ਮੁਸ਼ਕਿਲਾਂ ਹੋਰ ਵੀ ਵੱਧ ਚੁੱਕੀਆਂ, ਕਿਉਂਕਿ ਅਗਲੇ ਹਫਤੇ ਵਿਜੀਲੈਂਸ ਬਿਊਰੋ ਜਿਹੜੀ ਆ ਬਿਕਰਮ ਮਜੀਠੀਆ ਦਾ ਕੇਸ ਐਨਸੀਬੀ ਨੂੰ ਸੌਂਪ ਸਕਦੀ ਹੈ। ਯਾਨੀ ਕਿ ਵਿਜੀਲੈਂਸ ਬਿਊਰੋ ਨਾਰਕੋਟਿਕਸ ਕੰਟਰੋਲ board ਨੂੰ ਇਹ ਬਿਕਰਮ ਮਜੀਠੀਆ ਵਾਲਾ ਕੇਸ ਸੌਂਪ ਸਕਦੀ ਆ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਲਗਾਤਾਰ ਕਸੁੱਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਸਣੇ ਬਿਕਰਮ ਮਜੀਠੀਆ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸੀ ਪਾਰਾ ਵੀ ਕਾਫੀ ਭਖਿਆ, ਸਿਆਸੀ ਬਵਾਲ ਵੀ ਕਾਫੀ ਹੋਇਆ। ਅਕਾਲੀ ਦਲ ਦੇ ਸਮਰਥਕ, ਵਰਕਰ ਤੇ ਆਗੂ ਸੜਕਾਂ ਦੇ ਉੱਤੇ ਵੀ ਨਿੱਤਰ ਕੇ ਸਾਹਮਣੇ ਆਏ। ਆਮ ਆਦਮੀ ਪਾਰਟੀ ਦੇ ਮੰਤਰੀ, ਲੀਡਰ, ਮੁੱਖ ਮੰਤਰੀ ਇਸ ਮਾਮਲੇ ਦੇ ਉੱਤੇ ਲਗਾਤਾਰ ਆਪਣੀ ਚੁੱਪੀ ਤੋੜਦੇ ਹੋਏ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਲੀਡਰਾਂ ਨੂੰ ਹੀ ਸਿੱਧੀ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ। ਤਾਂ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪਹਿਲਾਂ ਕੋਰਟ ਦੇ ਵੱਲੋਂ, ਅਦਾਲਤ ਦੇ ਵੱਲੋਂ ਇਹ ਦਿੱਲੀ ਦੀ ਪੁਲਿਸ ਨੂੰ, ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ, ਸ਼ਿਮਲਾ ਪੁਲਿਸ ਮੁਖੀ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਦਿਓ। ਹੁਣ ਵਿਜੀਲੈਂਸ ਇਸ ਕੇਸ ਨੂੰ ਐਨਸੀਬੀ ਨੂੰ ਸੌਂਪ ਸਕਦੀ ਹੈ। ਤਾਂ ਜਿਸ ਤੋਂ ਬਾਅਦ ਇਸ ਕੇਸ ਦੇ ਵਿੱਚ ਜਦੋਂ ਐਨਸੀਬੀ ਦੀ ਐਂਟਰੀ ਹੋਈ ਤਾਂ ਬਿਕਰਮ ਮਜੀਠੀਆ ਦੀਆਂ ਹੋਰ ਵੀ ਮੁਸ਼ਕਿਲਾਂ ਵੱਧ ਸਕਦੀਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸਵਾਲ ਪਹਿਲਾਂ ਵੀ ਚੱਕੇ ਗਏ ਸੀ ਕਿ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਤਾਂ ਕੱਸਿਆ ਜਾ ਰਿਹਾ, ਪਰ ਬੀਜੇਪੀ ਹੁਣ ਇਸ ਮਾਮਲੇ ਦੇ ਵਿੱਚ ਅੜਿੱਕਾ ਬਣ ਰਹੀ ਆ। ਬੀਜੇਪੀ ਜਿਹੜੀ ਆ ਬਿਕਰਮ ਮਜੀਠੀਆ ਕੇਸ ਦੇ ਵਿੱਚ ਅੜਚਣਾ ਪਾ ਰਹੀ ਆ, ਕਿਉਂਕਿ ਇਹ ਸਭ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਬਿਕਰਮ ਮਜੀਠੀਆ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ, ਪਰ ਕੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਜਾਣਗੇ? ਪਰ ਕਿਆਸ ਰਾਈਆਂ ਦਾ ਦੌਰ ਜਾਰੀ ਹੈ। ਕਿਆਸ ਰਾਈਆਂ ਇਸ ਕਰਕੇ ਵੀ ਲਗਾਈਆਂ ਜਾ ਰਹੀਆਂ ਕਿਉਂਕਿ ਪਹਿਲਾਂ ਭਾਈਵਾਲ ਰਹੀ ਆ ਅਕਾਲੀ ਦਲ ਬੀਜੇਪੀ ਦੀ। ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਸੀ, ਤਾਂ ਉਸ ਤੋਂ ਬਾਅਦ ਗੱਠਜੋੜ ਟੁੱਟਿਆ, ਕਿਸਾਨਾਂ ਦਾ ਜੋ ਮੁੱਦਾ ਛਿੜਿਆ ਸੀ, ਤਿੰਨ ਖੇਤੀ ਕਾਨੂੰਨ ਆਏ ਸੀ, ਉਸ ਵੇਲੇ ਇਹਨਾਂ ਦਾ ਭਾਈਵਾਲ ਜਿਹੜਾ ਖਤਮ ਹੋਇਆ ਸੀ। ਬਾਅਦ ਦੇ ਵਿੱਚ ਇਕੱਲੇ ਇਕੱਲੇ ਲੜੇ ਤਾਂ ਪਰ ਹੁਣ ਅਕਾਲੀ ਦਲ ਦਾ ਬਸਪਾ ਦੇ ਨਾਲ ਫਿਰ ਗੱਠਜੋੜ ਹੋਇਆ ਸੀ। ਪਰ ਹੁਣ ਦੁਬਾਰਾ ਤੋਂ ਕਿਆਸਰਾਈਆਂ ਦਾ ਦੌਰ ਸ਼ੁਰੂ ਹੋ ਰਿਹਾ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਬਿਕਰਮ ਮਜੀਠੀਆ ਦੇ ਮਾਮਲੇ ਦੀ, ਤਾਂ ਹੁਣ ਐਨਸੀਬੀ ਨੂੰ ਅਗਲੇ ਹਫਤੇ ਵਿਜੀਲੈਂਸ ਇਹ ਕੇਸ ਸੌਂਪ ਸਕਦੀ ਹੈ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹੋਰ ਵੀ ਵੱਧ ਸਕਦੀਆਂ ਨੇ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਆ। 540 ਕਰੋੜ ਦੀ ਆਮਦਨ ਦੱਸੀ ਜਾ ਰਹੀ ਹੈ। ਬਿਕਰਮ ਮਜੀਠੀਆ ਲਗਾਤਾਰ ਰਿਮਾਂਡ ਦੇ ਉੱਤੇ ਨੇ। 7 ਦਿਨ ਦੇ ਪਹਿਲਾਂ ਰਿਮਾਂਡ ਦੇ ਉੱਤੇ, 7 ਦਿਨ ਦਾ ਰਿਮਾਂਡ ਖਤਮ ਹੋਇਆ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਬਿਕਰਮ ਮਜੀਠੀਆ ਨੂੰ। ਉਸ ਤੋਂ ਬਾਅਦ ਦੁਬਾਰਾ ਤੋਂ ਅਦਾਲਤ ਦੇ ਵੱਲੋਂ 4 ਦਿਨ ਦਾ ਰਿਮਾਂਡ ਦੇ ਦਿੱਤਾ। ਮੁੜ ਤੋਂ ਇਸ ਮਾਮਲੇ ਦੇ ਵਿੱਚ ਹੁਣ ਕੱਲ ਨੂੰ ਬਿਕਰਮ ਮਜੀਠੀਆ ਦਾ ਰਿਮਾਂਡ ਜਿਹੜਾ ਖਤਮ ਹੋ ਰਿਹਾ, ਮਾਫ ਕਰਨਾ, 6 ਤਰੀਕ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਪੇਸ਼ੀ ਹੋਣ ਜਾ ਰਹੀ ਆ। ਤਾਂ ਪੇਸ਼ੀ ਹੋਵੇਗੀ ਬਿਕਰਮ ਮਜੀਠੀਆ ਦੀ ਅੱਜ। ਪੇਸ਼ੀ ਦੇ ਵਿੱਚ ਕੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਘਟਣਗੀਆਂ? ਪਰ ਪੇਸ਼ੀ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਜਾਣਾ, ਤਾਂ ਕੀ ਮੁਸ਼ਕਿਲਾਂ ਵੱਧਦੀਆਂ ਨੇ ਜਾਂ ਘਟਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ। ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ, ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਸਾਹਮਣੇ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਬਿਕਰਮ ਮਜੀਠੀਆ ਸਣੇ ਅਕਾਲੀ ਦਲ ਨੂੰ। ਦਰਅਸਲ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਸੀ, ਜਿਸ ਤੋਂ ਬਾਅਦ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਚੱਲ ਰਹੇ ਨੇ ਬਿਕਰਮ ਮਜੀਠੀਆ ਤੇ ਹੁਣ ਮੁਸ਼ਕਿਲਾਂ ਹੋਰ ਵੀ ਵੱਧ ਚੁੱਕੀਆਂ, ਕਿਉਂਕਿ ਅਗਲੇ ਹਫਤੇ ਵਿਜੀਲੈਂਸ ਬਿਊਰੋ ਜਿਹੜੀ ਆ ਬਿਕਰਮ ਮਜੀਠੀਆ ਦਾ ਕੇਸ ਐਨਸੀਬੀ ਨੂੰ ਸੌਂਪ ਸਕਦੀ ਹੈ, ਯਾਨੀ ਕਿ vigilance bureau narcotics control board ਨੂੰ ਇਹ ਬਿਕਰਮ ਮਜੀਠੀਆ ਵਾਲਾ ਕੇਸ ਸੌਂਪ ਸਕਦੀ ਆ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਲਗਾਤਾਰ ਕਸੁੱਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਸਣੇ ਬਿਕਰਮ ਮਜੀਠੀਆ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸੀ ਪਾਰਾ ਵੀ ਕਾਫੀ ਭਖਿਆ, ਸਿਆਸੀ ਬਵਾਲ ਵੀ ਕਾਫੀ ਹੋਇਆ। ਅਕਾਲੀ ਦਲ ਦੇ ਸਮਰਥਕ, ਵਰਕਰ ਤੇ ਆਗੂ ਸੜਕਾਂ ਦੇ ਉੱਤੇ ਵੀ ਨਿੱਤਰ ਕੇ ਸਾਹਮਣੇ ਆਏ। ਆਮ ਆਦਮੀ ਪਾਰਟੀ ਦੇ ਮੰਤਰੀ, ਲੀਡਰ, ਮੁੱਖ ਮੰਤਰੀ ਇਸ ਮਾਮਲੇ ਦੇ ਉੱਤੇ ਲਗਾਤਾਰ ਆਪਣੀ ਚੁੱਪੀ ਤੋੜਦੇ ਹੋਏ ਨਜ਼ਰ ਆ ਰਹੇ ਨੇ। ਪਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਲੀਡਰਾਂ ਨੂੰ ਹੀ ਸਿੱਧੀ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ। ਤਾਂ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪਹਿਲਾਂ ਕੋਰਟ ਦੇ ਵੱਲੋਂ, ਅਦਾਲਤ ਦੇ ਵੱਲੋਂ ਇਹ ਦਿੱਲੀ ਦੀ ਪੁਲਿਸ ਨੂੰ, ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ, ਸ਼ਿਮਲਾ ਪੁਲਿਸ ਮੁਖੀ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਦਿਓ। ਹੁਣ ਵਿਜੀਲੈਂਸ ਇਸ ਕੇਸ ਨੂੰ ਐਨਸੀਬੀ ਨੂੰ ਸੌਂਪ ਸਕਦੀ ਹੈ। ਤਾਂ ਜਿਸ ਤੋਂ ਬਾਅਦ ਇਸ ਕੇਸ ਦੇ ਵਿੱਚ ਜਦੋਂ ਐਨਸੀਬੀ ਦੀ ਐਂਟਰੀ ਹੋਈ ਤਾਂ ਬਿਕਰਮ ਮਜੀਠੀਆ ਦੀਆਂ ਹੋਰ ਵੀ ਮੁਸ਼ਕਿਲਾਂ ਵੱਧ ਸਕਦੀਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸਵਾਲ ਪਹਿਲਾਂ ਵੀ ਚੱਕੇ ਗਏ ਸੀ ਕਿ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਤਾਂ ਕੱਸਿਆ ਜਾ ਰਿਹਾ, ਪਰ ਬੀਜੇਪੀ ਹੁਣ ਇਸ ਮਾਮਲੇ ਦੇ ਵਿੱਚ ਅੜਿੱਕਾ ਬਣ ਰਹੀ ਆ। ਬੀਜੇਪੀ ਜਿਹੜੀ ਆ ਬਿਕਰਮ ਮਜੀਠੀਆ ਕੇਸ ਦੇ ਵਿੱਚ ਅੜਚਣਾ ਪਾ ਰਹੀ ਆ, ਕਿਉਂਕਿ ਇਹ ਸਭ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਬਿਕਰਮ ਮਜੀਠੀਆ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋਣਗੇ, ਪਰ ਕੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਜਾਣਗੇ?
ਪਰ ਕਿਆਸਰਾਈਆਂ ਦਾ ਦੌਰ ਜਾਰੀ ਹੈ। ਕਿਆਸਰਾਈਆਂ ਇਸ ਕਰਕੇ ਵੀ ਲਗਾਈਆਂ ਜਾ ਰਹੀਆਂ ਕਿਉਂਕਿ ਪਹਿਲਾਂ ਭਾਈਵਾਲ ਰਹੀ ਆ ਅਕਾਲੀ ਦਲ ਬੀਜੇਪੀ ਦੀ। ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਸੀ, ਤਾਂ ਉਸ ਤੋਂ ਬਾਅਦ ਗੱਠਜੋੜ ਟੁੱਟਿਆ, ਕਿਸਾਨਾਂ ਦਾ ਜੋ ਮੁੱਦਾ ਛਿੜਿਆ ਸੀ, ਤਿੰਨ ਖੇਤੀ ਕਾਨੂੰਨ ਆਏ ਸੀ, ਉਸ ਵੇਲੇ ਇਹਨਾਂ ਦਾ ਭਾਈਵਾਲ ਜਿਹੜਾ ਖਤਮ ਹੋਇਆ ਸੀ। ਬਾਅਦ ਦੇ ਵਿੱਚ ਇਕੱਲੇ ਇਕੱਲੇ ਲੜੇ ਤਾਂ, ਪਰ ਹੁਣ ਅਕਾਲੀ ਦਲ ਦਾ ਬਸਪਾ ਦੇ ਨਾਲ ਫਿਰ ਗੱਠਜੋੜ ਹੋਇਆ ਸੀ। ਪਰ ਹੁਣ ਦੁਬਾਰਾ ਤੋਂ ਕਿਆਸਰਾਈਆਂ ਦਾ ਦੌਰ ਸ਼ੁਰੂ ਹੋ ਰਿਹਾ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਬਿਕਰਮ ਮਜੀਠੀਆ ਦੇ ਮਾਮਲੇ ਦੀ, ਤਾਂ ਹੁਣ ਐਨਸੀਬੀ ਨੂੰ ਅਗਲੇ ਹਫਤੇ ਵਿਜੀਲੈਂਸ ਇਹ ਕੇਸ ਸੌਂਪ ਸਕਦੀ ਹੈ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਹੋਰ ਵੀ ਵੱਧ ਸਕਦੀਆਂ ਨੇ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਆ। 540 ਕਰੋੜ ਦੀ ਆਮਦਨ ਦੱਸੀ ਜਾ ਰਹੀ ਹੈ। ਬਿਕਰਮ ਮਜੀਠੀਆ ਲਗਾਤਾਰ ਰਿਮਾਂਡ ਦੇ ਉੱਤੇ ਨੇ। 7 ਦਿਨ ਦੇ ਪਹਿਲਾਂ ਰਿਮਾਂਡ ਦੇ ਉੱਤੇ, 7 ਦਿਨ ਦਾ ਰਿਮਾਂਡ ਖਤਮ ਹੋਇਆ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਬਿਕਰਮ ਮਜੀਠੀਆ ਨੂੰ। ਉਸ ਤੋਂ ਬਾਅਦ ਦੁਬਾਰਾ ਤੋਂ ਅਦਾਲਤ ਦੇ ਵੱਲੋਂ 4 ਦਿਨ ਦਾ ਰਿਮਾਂਡ ਦੇ ਦਿੱਤਾ। ਮੁੜ ਤੋਂ ਇਸ ਮਾਮਲੇ ਦੇ ਵਿੱਚ ਹੁਣ ਕੱਲ ਨੂੰ ਬਿਕਰਮ ਮਜੀਠੀਆ ਦਾ ਰਿਮਾਂਡ ਜਿਹੜਾ ਖਤਮ ਹੋ ਰਿਹਾ, ਮਾਫ ਕਰਨਾ, 6 ਤਰੀਕ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਪੇਸ਼ੀ ਹੋਣ ਜਾ ਰਹੀ ਆ। ਤਾਂ ਪੇਸ਼ੀ ਹੋਵੇਗੀ ਬਿਕਰਮ ਮਜੀਠੀਆ ਦੀ ਅੱਜ। ਪੇਸ਼ੀ ਦੇ ਵਿੱਚ ਕੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਘਟਣਗੀਆਂ? ਪਰ ਪੇਸ਼ੀ ਦੇ ਉੱਤੇ ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ, ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਵਧਾਉਣ ਵਾਲੀ ਸਾਹਮਣੇ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਬਿਕਰਮ ਮਜੀਠੀਆ ਸਣੇ ਅਕਾਲੀ ਦਲ ਨੂੰ। ਦਰਅਸਲ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਸੀ, ਜਿਸ ਤੋਂ ਬਾਅਦ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਚੱਲ ਰਹੇ ਨੇ ਬਿਕਰਮ ਮਜੀਠੀਆ ਤੇ ਹੁਣ ਮੁਸ਼ਕਿਲਾਂ ਹੋਰ ਵੀ ਵੱਧ ਚੁੱਕੀਆਂ, ਕਿਉਂਕਿ ਅਗਲੇ ਹਫਤੇ ਵਿਜੀਲੈਂਸ ਬਿਊਰੋ ਜਿਹੜੀ ਆ ਬਿਕਰਮ ਮਜੀਠੀਆ ਦਾ ਕੇਸ ਐਨਸੀਬੀ ਨੂੰ ਸੌਂਪ ਸਕਦੀ ਹੈ, ਯਾਨੀ ਕਿ vigilance bureau narcotics control board ਨੂੰ ਇਹ ਬਿਕਰਮ ਮਜੀਠੀਆ ਵਾਲਾ ਕੇਸ ਸੌਂਪ ਸਕਦੀ ਆ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਲਗਾਤਾਰ ਕਸੁੱਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਅਕਾਲੀ ਦਲ ਸਣੇ ਬਿਕਰਮ ਮਜੀਠੀਆ ਨੂੰ ਇੱਕ ਤੋਂ ਬਾਅਦ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ।